ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਨ ਮੌਕੇ ਗੁਰਦਾਸਪੁਰ ਦੇ ਪੁਰਾਣੇ ਹਸਪਤਾਲ ਵਿਖੇ ਮਹਿਲਾ ਭਾਜਪਾ ਆਗੂ ਗੁਰਮੀਤ ਕੌਰ ਦੀ ਅਗਵਾਈ ਵਿੱਚ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਸੈਂਕੜੇ ਭਾਜਪਾ ਸਮਰਥਕਾਂ ਸਮੇਤ ਇਲਾਕਾ ਵਾਸੀਆਂ ਨੇ ਵੱਡੀ ਗਿਣਤੀ ਵਿੱਚ ਭਾਗ ਲਿਆ। ਇਸ ਮੌਕੇ ਤੇ ਭਾਜਪਾ ਆਗੂ ਐਡਵੋਕੇਟ ਰਾਕੇਸ਼ ਨਡਾਲਾ ਅਤੇ ਮੈਡਮ ਗੁਰਮੀਤ ਕੌਰ ਅਤੇ ਸਰਕਾਰੀ ਹਸਪਤਾਲ ਦੇ ਬਲੱਡ ਬੈਂਕ ਦੀ ਇੰਚਾਰਜ ਡਾਕਟਰ ਪੂਜਾ ਨੇ ਦੱਸਿਆ ਕਿ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜਨਮ ਦਿਵਸ ਮੌਕੇ ਭਾਜਪਾ ਵਰਕਰਾਂ ਵੱਲੋਂ ਗੁਰਦਾਸਪੁਰ ਦੇ ਪੁਰਾਣੇ ਸਰਕਾਰੀ ਹਸਪਤਾਲ ਵਿੱਚ ਮੈਗਾ ਬਲੱਡ ਕੈਂਪ ਲਗਾਇਆ ਗਿਆ।
ਅ, ਹਾਂਜੀ, ਅ, ਸਾਰਿਆਂ ਨੂੰ ਮੇਰਾ ਅ, ਨਮਸਕਾਰ। ਮੈਂ doctor Pooja, blood bank, civil hospital Gurdaspur ਤੋਂ। ਅੱਜ ਅਸੀਂ ਅ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਪਚੱਤਰਵਾਂ ਅ, ਜਨਮ ਦਿਵਸ ਸੈਲੀਬ੍ਰੇਟ ਕਰਨ ਲਈ ਬੀਜੇਪੀ ਗੁਰਦਾਸਪੁਰ ਵੱਲੋਂ ਅ, ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ। ਅੱਜ ਇੱਕ ਮੈਗਾ ਬਲੱਡ ਡੋਨੇਸ਼ਨ ਕੈਂਪ ਲਗਾਉਣ ਦਾ ਇਹਨਾਂ ਨੇ ਉਪਰਾਲਾ ਕੀਤਾ ਹੈ, ਜੋ ਕਿ ਹੁਣ ਤੱਕ ਸ- ਅ, ਪਚੱਤਰ ਯੂਨਿਟਸ ਦੀ ਕਲੈਕਸ਼ਨ ਹੋ ਚੁੱਕੀ ਹੈ ਤੇ ਮੈਂ ਦੇਖ ਰਹੀ ਹਾਂ ਕਿ ਨੌਜਵਾਨ ਲੋਕ ਬਹੁਤ ਉਤਸ਼ਾਹਿਤ ਹਨ ਤੇ ਵੱਧ ਚੜ੍ਹ ਕੇ ਅੱਗੇ ਆ ਰਹੇ ਹਨ। ਤੇ ਹਾਲੇ ਸਾਡਾ ਬਲੱਡ ਕੈਂਪ ਕੰਟੀਨਿਊ ਹੋ ਅ, ਹੋ ਰਿਹਾ ਹੈ, ਦੋ ਵਜੇ ਤੱਕ ਚੱਲੇਗਾ ਤੇ ਆਸ ਹੈ ਕਿ ਸੌ ਦੀ ਅ, ਲਗਭਗ ਬਲੱਡ ਇਕੱਠਾ ਹੋ ਜਾਏਗਾ।
ਬਲੱਡ ਡੋਨੇਸ਼ਨ ਕੈਂਪ ਆ ਜਿਹੜਾ, ਉਹ ਸਾਨੂੰ ਸ਼ਾਮੀ ਪਤਾ ਲੱਗਾ ਹੈ। ਸ਼ਾਮੀ ਪਤਾ ਲੱਗਣ ਦੇ ਬਾਵਜੂਦ ਵੀ ਜਿਹੜੇ ਡੋਨੇਟਰ ਆ ਜਾਂ ਜਿਹੜੇ ਕਾਰਜਕਰਤਾ ਨੇ, ਮੋਦੀ ਜੀ ਦੇ ਜਨਮ ਦਿਨ ਤੇ ਇੰਨੇ ਉਤਸ਼ਾਹਿਤ ਨੇ ਕਿ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਔਰ ਮੇਰਾ ਖਿਆਲ ਆ ਕਿ ਇੱਕ ਇੱਕ ਬੈੱਡ ਤੇ ਦੋ ਦੋ ਜਣੇ ਪੈ ਕੇ ਵੀ ਬਲੱਡ ਡੋਨੇਟ ਕਰ ਰਹੇ ਨੇ। ਤੇ ਇਹ ਆ ਕਿ ਇਹ ਇੱਕ ਬਹੁਤ ਵੱਡਾ ਦਾਨ ਆ, ਖੂਨਦਾਨ ਬਹੁਤ ਵੱਡਾ ਦਾਨ ਆ। ਜਿਹੜੇ ਬੱਚੇ ਇਹ ਖੂਨਦਾਨ ਮੋਦੀ ਜੀ ਦੇ ਜਨਮ ਦਿਨ ਤੇ ਦੇ ਰਹੇ ਨੇ, ਤੇ ਇਹ ਮੋਦੀ ਜੀ ਦੇ ਇੰਨੇ ਕੁ ਹੈਗੇ ਨੇ ਵੈਲ ਵਿਸ਼ਰ ਕਿ ਉਹਨਾਂ ਦੇ ਜਨਮ ਦਿਨ ਤੇ ਹੀ ਆਪਣੇ ਆਪ ਨੂੰ ਅਹ, ਸਮਰਪਿਤ ਕਰ ਰਹੇ ਨੇ।
ਕਿਹੜੀ ਜਗ੍ਹਾ ਕੈਂਪ ਲਗਾਇਆ ਗਿਆ?
ਇਹ ਗੁਰਦਾਸਪੁਰ ਸਿਵਲ ਹਸਪੀਟਲ 'ਚ, ਪੁਰਾਣੇ ਸਿਵਲ ਹਸਪੀਟਲ 'ਚ ਲਗਾਇਆ ਗਿਆ।
ਹਾਂਜੀ, ਤੇ ਹੁਣ ਤੱਕ ਕਿੰਨੇ ਕੁ ਮਰੀਜ਼ ਜਿਹੜਾ ਬਲੱਡ ਦੇ ਚੁੱਕੇ?
ਅਹ ਹੁਣ ਤੱਕ ਸੌ ਦੇ ਕਰੀਬ ਬਲੱਡ ਦਿੱਤਾ ਜਾ ਚੁੱਕਾ, ਸੌ ਪਲੱਸ ਹੋਏਗਾ ਜੀ।
ਕੀ ਮੈਸੇਜ ਦੇਣਾ ਚਾਹੁੰਦੇ?
ਅਸੀਂ ਮੈਸੇਜ ਇਹ ਦੇ ਅਹ ਦੇਣਾ ਚਾਹੁੰਦੇ ਹਾਂ ਕਿ ਇਸੇ ਤਰ੍ਹਾਂ ਹੀ ਯੂਥ ਇਸ ਕੰਮ ਲਈ ਅੱਗੇ ਆਂਦਾ ਰਹੇ, ਸੇਵਾ ਭਾਵਨਾ ਲਈ ਅੱਗੇ ਆਂਦਾ ਰਹੇ ਔਰ ਮੋਦੀ ਜੀ ਦੇ ਗੁਣ ਗਾਉਂਦਾ ਰਹੇ। ਮੋਦੀ ਜੀ ਇੰਨੇ ਕੁ ਅੱਛੇ ਪਰਸਨ ਨੇ।
ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਅਤੇ ਜ਼ਿਲ੍ਹਾ ਗੁਰਦਾਸਪੁਰ ਦੇ ਪੰਜਾਬ ਵਿਧਾਨ ਸਭਾ ਹਲਕਾ ਕਾਦੀਆਂ ਤੋਂ ਕਾਂਗਰਸੀ ਵਿਧਾਇਕ ਪ੍ਰਤਾਪ ਸਿੰਘ ਬਾਜਵਾ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਕਿਸਾਨਾਂ ਨੂੰ ਝੋਨੇ ਵਿੱਚ ਨਮੀ ਦੀ ਮਾਤਰਾ ਵਿੱਚ ਛੂਟ ਦੇਣੀ ਚਾਹੀਦੀ ਹੈ। ਇੱਕ ਬੈਠਕ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਹੈ ਕਿ ਇਸ ਵਾਰ ਬਾਰਿਸ਼ਾਂ ਬਹੁਤ ਹੋਈਆਂ ਨੇ, ਕਿਸਾਨਾਂ ਨੂੰ ਵੱਡੀ ਮੁਸੀਬਤ ਝੱਲਣੀ ਪਈ ਹੈ ਤੇ ਫਸਲਾਂ ਦੇ ਨਾਲ ਨਾਲ ਉਹਨਾਂ ਦੇ ਘਰ ਤੇ ਵੀ ਘਰਾਂ ਦਾ ਸਮਾਨ ਵੀ ਤਬਾਹ ਹੋ ਗਿਆ। ਫਸਲਾਂ ਵਿੱਚ ਹਜੇ ਵੀ ਕਈ ਕਈ ਫੁੱਟ ਪਾਣੀ ਖੜਾ ਹੈ, ਜਿਸ ਕਾਰਨ ਸੁੱਕੀਆਂ ਫਸਲਾਂ ਮੰਡੀ ਵਿੱਚ ਨਹੀਂ ਲਿਆਈਆਂ ਜਾ ਸਕਦੀਆਂ।
ਦੇਖੋ, ਮੈਂ ਤੁਹਾਨੂੰ ਦੱਸਾਂ, ਇਹ ਬਹੁਤ ਅਨਫੋਰਚੂਨੇਟ ਗੱਲ ਹੈ ਪੰਜਾਬ ਨੂੰ ਪਿਛਲੇ ਦੋ ਤਿੰਨ ਸਾਲ ਤੋਂ ਲਗਾਤਾਰ ਅਸੀਂ ਵੇਖ ਰਹੇ ਹਾਂ। ਅੱਜ ਤੋਂ ਜਿਹੜਾ ਪਿਛਲਾ ਝੋਨੇ ਦੀ ਫਸਲ ਵੀ ਸੀ, ਤੁਹਾਨੂੰ ਪਤਾ ਗਵਰਨਮੈਂਟ ਪ੍ਰੀਪੇਅਰਡ ਨਹੀਂ ਸੀ, ਉਦੋਂ ਵੀ ਝੋਨਾ ਰੁਲਿਆ, ਵੱਡੇ ਪੈਮਾਨੇ ਤੇ ਲੁੱਟ ਹੋਈ। ਤਿੰਨ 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 ਸੌ ਰੁਪਇਆ ਫ੍ਰੀ ਕੁਇੰਟਲ ਪਿੱਛੇ ਇਹਨਾਂ ਨੇ ਸਸਤਾ ਸਾਡਾ ਝੋਨਾ ਖਰੀਦਿਆ ਤੇ ਤਿੰਨ ਤੋਂ ਚਾਰ ਹਜ਼ਾਰ ਕਰੋੜ ਦਾ ਸਕੈਂਡਲ ਹੋਇਆ ਸੀ। ਵਿਧਾਨ ਸਭਾ 'ਚ ਮੈਂ ਵੀ ਚੁੱਕਿਆ, ਤ੍ਰਿਪਤ ਜੀ ਨੇ ਵੀ ਜ਼ਿਕਰ ਕੀਤਾ ਸੀ, ਪਾਹੜਾ ਸਾਹਿਬ ਨੇ ਵੀ ਜ਼ਿਕਰ ਕੀਤਾ ਸੀ। ਹੁਣ ਆਹ ਦੂਜੀ ਵਾਰ ਇਹ ਫੇਰ ਕਿਸਾਨਾਂ ਨੂੰ ਫੇਰ ਲੁੱਟਣ ਦਾ ਪ੍ਰੋਗਰਾਮ ਬਣਾ ਲਿਆ। ਵੇਖੋ, ਇੱਕ ਪਾਸੇ ਇੰਨੀ ਬਰਸਾਤ ਹੋਏ, ਤੁਸੀਂ ਜਦੋਂ ਨਮੀ ਸਤਾਰਾਂ ਪਰਸੈਂਟ ਰੱਖ ਦਿੱਤੀ ਹੈ ਤੇ ਇਸ ਟਾਈਮ ਤੇ ਨਮੀ ਘੱਟ ਤੋਂ ਘੱਟ ਪੱਚੀ ਤੀਹ ਪਰਸੈਂਟ ਹੋਣੀ। ਸੁੱਕਾ ਕਿੱਥੋਂ ਲਿਆਓਗੇ? ਪੈਲੀਆਂ ਸਾਰੀਆਂ ਗਿੱਲੀਆਂ। ਪਹਿਲੀ ਗੱਲ ਤੇ ਆਲਮੋਸਟ ਜਿਹੜਾ ਦਰਿਆਵਾਂ ਦੇ ਮਾਰ ਵਾਲਾ, ਉਹ ਤੇ ਝੋਨਾ ਖਤਮ ਹੋ ਗਿਆ ਜੀ, ਤੇ ਜਿਹੜਾ ਬਕਾਇਆ ਰਹਿ ਗਿਆ ਉਹਦੇ ਵਿੱਚ ਆਹ ਸ਼ਰਤ ਲਾ ਦਿੱਤੀ ਹੈ। ਤੇ ਮੈਂ ਭਗਵੰਤ ਮਾਨ ਨੂੰ ਇਹ ਕਹਿਣਾ ਚਾਹਾਂਗਾ, ਇਸ ਕਿਸਮ ਦੀਆਂ ਸ਼ਰਤਾਂ ਨਾ ਲਾਓ, ਗਵਰਨਮੈਂਟ ਖੁੱਲ੍ਹਾ ਰੱਖੇ ਕਿ ਜੀ ਆਪਣੀ ਫਸਲ ਲੈ ਕੇ ਆਓ, ਐਤਕੀ ਬਹੁਤ ਵੱਡਾ ਨੁਕਸਾਨ ਹੋਇਆ, ਸੈਂਟਰ ਨਾਲ ਇਹ ਗੱਲ ਕਰਨ ਤੇ ਨਮੀ ਭਾਵੇਂ ਘੱਟ ਹੈ ਤੇ ਭਾਵੇਂ ਵੱਧ ਹੈ। ਵੇਖੋ, ਕਿਸਾਨ ਤੇ ਕੋਸ਼ਿਸ਼ ਕਰਦਾ ਕਿ ਸੁੱਕਾ ਹੀ ਆਏ, ਪਰ ਜੇ ਇਸ ਟਾਈਮ ਗਿੱਲਾ ਹੈ ਤੇ ਉਹਦੇ ਜੇ ਜ਼ਿਆਦਾ ਦਿਨ ਬਾਹਰ ਰੱਖ ਲਾ ਤੇ ਵੈਸੇ ਹੀ ਕਾਲਾ ਹੋ ਜਾਣਾ। ਅੱਧੇ ਤੇ ਤੁਹਾਨੂੰ ਪਤਾ ਬਿਮਾਰੀ ਸ਼ੁਰੂ ਹੋ ਗਈ ਪੱਤਿਆਂ ਨੂੰ ਪੈਣੀ ਜੀ, ਝੋਨਾ ਬਹੁਤਾ ਗਲ ਗਿਆ ਤੇ ਜੇ ਜ਼ਿਆਦਾ ਦਿਨ ਸੁਕਾਉਣਗੇ ਤੇ ਵੈਸੇ ਹੀ ਕਾਲਾ ਹੋ ਜਾਏਗਾ ਜੀ। ਕਿਸਾਨ ਤੇ ਨਾ ਪਹਿਲਾਂ ਹੀ ਮਾਰ ਦਿੱਤਾ ਆਲਰੇਡੀ। ਤੁਸੀਂ ਵੇਖੋ ਜਿਸ ਤਰ੍ਹਾਂ ਫਲੱਡਸ ਦੇ ਵਿੱਚ ਜਿਹੜੀ ਸੈਂਟਰ ਦੀ ਤੇ ਸੂਬੇ ਦੀ ਆਪਸ ਵਿੱਚ ਤਾਲਮੇਲ ਹੋਣਾ ਚਾਹੀਦਾ ਸੀ, ਉਹ ਨਾ ਹੋਣ ਕਾਰਨ ਆਲਰੇਡੀ ਪੰਜਾਬ ਸਫਰ ਕਰ ਰਿਹਾ। ਹੁਣ ਇਹ ਅਗਲੀ ਸ਼ਰਤ ਲਾਤੀ ਹੈ। ਇਹਦੇ ਵਿੱਚ ਵੀ ਇਹਨਾਂ ਦਾ ਬੇਸਿਕ ਏਜੰਡਾ ਲੁੱਟਣ ਦਾ ਹੀ ਹੈ ਕਿ ਜਦੋਂ ਕਿਸਾਨ ਕੋਲ ਰਿਹਾ ਕੁਝ ਨਹੀਂ, ਇਸ ਟਾਈਮ ਡਿਸਟਰੈਸ ਸੇਲਸ ਹੋਣਗੀਆਂ, ਉਹ ਕਹਿਣਗੇ ਚਲੋ ਯਾਰ ਖਰੀਦੋ, ਜਿਸ ਮਰਜ਼ੀ ਰੇਟ ਤੇ ਖਰੀਦ ਲਓ। ਆਹ ਹਾਲ ਹੈ ਸਰਕਾਰ ਦਾ। ਵੇਖੋ, ਕੇਂਦਰ ਤੇ ਆਲਰੇਡੀ ਐਂਟੀ ਪੰਜਾਬ ਹੈ। ਮੈਂ ਤੇ ਅਪੀਲ ਭਗਵੰਤ ਨੂੰ ਹੀ ਕਰ ਸਕਦਾ, ਇਹਦਾ ਕੰਮ ਹੈ ਉੱਥੇ ਜਾ ਕੇ ਬੈਠੇ, ਬਟ ਮੈਨੂੰ ਲੱਗਦਾ ਇਹਦੇ ਕੰਟਰੋਲ 'ਚ ਵੀ ਕੋਈ ਚੀਜ਼ ਨਹੀਂ। ਕੇਜਰੀਵਾਲ ਸਾਹਿਬ ਦਾ ਪ੍ਰੋਗਰਾਮ ਇਹੀ ਲੱਗਦਾ ਇਹਨਾਂ ਸਾਰਿਆਂ ਦਾ ਇਕੱਠੇ ਹੋ ਕੇ ਕਿ ਜੋ ਵੱਧ ਤੋਂ ਵੱਧ ਕਿਸਾਨ ਨਿਚੋੜਿਆ ਜਾ ਸਕਦਾ ਨਿਚੋੜੋ ਜੀ, ਆਹੀ ਗੱਲ ਲੱਗਦੀ ਹੈ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਦਿਵਸ ਤੇ ਪਾਕਿਸਤਾਨ ਦੇ ਨਨਕਾਣਾ ਸਾਹਿਬ ਜਾਣ ਵਾਲੇ ਸ਼ਰਧਾਲੂ ਨੂੰ ਇਜਾਜ਼ਤ ਨਾ ਦੇ ਕੇ ਕੇਂਦਰ ਸਰਕਾਰ ਨੇ ਇੱਕ ਵਾਰ ਫਿਰ ਆਪਣੇ ਸਿੱਖ ਵਿਰੋਧੀ ਸਟੈਂਡ ਨੂੰ ਸਾਬਤ ਕਰ ਦਿੱਤਾ। ਸਿੱਖ ਸ਼ਰਧਾਲੂਆਂ ਦਾ ਕਹਿਣਾ ਹੈ ਕਿ ਸਿੱਖ ਸੰਗਤ ਦਾ ਕਹਿਣਾ ਹੈ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਸਿਰਫ ਸਿੱਖਾਂ ਦੀਆਂ ਹੀ ਨਹੀਂ, ਬਲਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਧਰਮ ਦੀਆਂ ਭਾਵਨਾਵਾਂ ਵੀ ਜੁੜੀਆਂ ਹੋਈਆਂ ਹਨ। ਹਰ ਧਰਮ ਦੇ ਲੋਕ ਉਹਨਾਂ ਨੂੰ ਆਪਣੇ ਧਰਮ ਅਨੁਸਾਰ ਉਹਨਾਂ ਨੂੰ ਪੂਜਦੇ ਹਨ। ਇਸ ਦੇ ਬਾਵਜੂਦ ਸੰਗਤ ਨੂੰ ਸੁਰੱਖਿਆ ਕਰਨ ਦਾ ਹਵਾਲਾ ਦੇ ਕੇ ਪਾਕਿਸਤਾਨ ਨਨਕਾਣਾ ਸਾਹਿਬ ਦੇ ਦਰਸ਼ਨ ਨਹੀਂ ਕਰਨ ਦੇ ਰਿਹਾ।
ਅਗਰ ਪਾਕਿਸਤਾਨ ਦੇ ਖਿਡਾਰੀ ਹਿੰਦੁਸਤਾਨ ਦੇ ਵਿੱਚ ਤੇਰਾਂ ਮੈਂਬਰੀ ਟੀਮ, ਉਹਨਾਂ ਦੇ ਨਾਲ ਉਹਨਾਂ ਦੀ ਟੀਮ ਕ੍ਰਿਕਟ ਖੇਲਣ ਆ ਰਹੀ ਹੈ ਔਰ ਜਿਹਦੇ ਵਿੱਚ ਉਹ ਸਿੱਧਾ ਸਿੱਧਾ ਰਾਜਨੀਤਿਕ ਦੇ ਲਾਭ ਨਹੀਂ, ਪੈਸਿਆਂ ਦਾ ਲਾਭ, ਪੈਸੇ ਕਮਾਉਣ ਦੇ ਪਿੱਛੇ ਕਿ ਇੱਕ ਰਾਜਨੀਤਿਕ ਪਰਿਵਾਰ ਦੇ ਵਾਸਤੇ ਸਾਡੇ ਜਿਹੜੀ ਹਿੰਦੁਸਤਾਨ ਸਰਕਾਰ ਹੈ, ਉਹਦੀ ਦੇਸ਼ ਭਗਤੀ ਕਿੱਥੇ ਗਈ? ਇੱਕ ਫਿਲਮ ਆਈ ਸੀ ਦਿਲਜੀਤ ਦੋਸਾਂਝ ਦੀ ਸਰਦਾਰ ਜੀ ਥ੍ਰੀ, ਜਿਹਦੇ ਵਿੱਚ ਉਹ ਪਾਕਿਸਤਾਨ ਦੀ ਇੱਕ ਕਲਾਕਾਰ ਉਸ ਲੇਡੀਜ਼ ਨੇ ਇਹਦੇ ਵਿੱਚ ਰੋਲ ਅਦਾ ਕੀਤਾ ਔਰ ਉਹਦੇ ਵਿੱਚ ਇੰਨਾ ਕਿ ਇਹਨਾਂ ਨੇ ਉਸ ਚੀਜ਼ ਨੂੰ ਦੋਸਾਂਝ ਨੂੰ ਇੱਥੋਂ ਤੱਕ ਕਿ ਸਿੱਖ ਸਿਰ ਤੇ ਪੱਗ ਹੋਣ ਕਰਕੇ ਪੱਗ ਨਾ ਸਹਾਰਦੇ ਹੋਏ ਉਸ ਨੂੰ ਅੱਤਵਾਦੀ ਘੋਸ਼ਿਤ ਕਰਨ ਤੋਂ ਪਿੱਛੇ ਨਹੀਂ ਰਹੇ ਹੈਗੇ। ਪੰਜਾਬੀ ਹੈ, ਪੰਜਾਬ ਦੇ ਵਿੱਚ ਅਗਰ ਤੁਸੀਂ ਇਸ ਤੋਂ ਪਿੱਛੇ ਦੇਖੋ, ਉਹਦੇ ਵਿੱਚ ਪੰਜਾਬੀ ਸਾਰੇ ਹੀ, ਲਹਿੰਦਾ ਪੰਜਾਬ ਔਰ ਚੜ੍ਹਦਾ ਪੰਜਾਬ, ਸਾਰੇ ਹੀ ਪੱਗਾਂ ਬੰਨ੍ਹਦੇ ਸੀਗੇ। ਪਰ ਇਹ ਸਰਕਾਰ ਨੇ ਜਿਹੜਾ ਦੋਹਰਾ ਮਾਪਦੰਡ ਹੈ, ਉਹ ਸਾਹਮਣੇ ਸਾਡੇ ਸਾਹਮਣੇ ਆ ਰਿਹਾ। ਮੈਂ ਸਰਕਾਰ ਤੋਂ, ਸੈਂਟਰ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਵੀ ਬੇਨਤੀ ਕਰਦਾ ਕਿ ਇਸ ਜਿਹੜੀ ਇਹਨਾਂ ਨੇ ਨਵੀਂ ਪ੍ਰਥਾ ਚਲਾਈ ਹੈ, ਇਸ ਨੂੰ ਦੂਰ ਕਰਦੇ ਹੋਏ ਸਾਡੇ ਜਥਿਆਂ ਨੂੰ ਪਾਕਿਸਤਾਨ ਆਪਣੇ ਗੁਰੂ ਧਾਮਾਂ ਦੇ ਵਿੱਚ ਦਰਸ਼ਨ ਕਰਨ ਜਾਣ ਦੀ ਇਜਾਜ਼ਤ ਦਿੱਤੀ ਜਾਵੇ। ਸਰਕਾਰ ਤੱਕ ਪਹੁੰਚਾਉਣਾ ਚਾਹੁੰਦਾ ਵੀ ਉਹ ਇਸ਼ਟ ਦੇਵਤਾ ਸ੍ਰੀ ਗੁਰੂ ਨਾਨਕ ਦੇਵ ਜੀ, ਜਿਹੜੇ ਮੁਸਲਮਾਨਾਂ ਦੇ ਪੀਰ ਵੀ ਸੀਗੇ, ਹੁਣ ਤੇ ਬਾਰਡਰ ਹੀ ਬਣ ਗਿਆ, ਉਸ ਟਾਈਮ ਇਹ ਸਾਰਾ ਹੀ ਜਿਹੜਾ ਸਾਡਾ ਸਾਰਿਆਂ ਦਾ ਸਾਂਝਾ ਦੇਸ਼ ਸੀਗਾ। ਲਾਹੌਰ ਪਾਕਿਸਤਾਨ ਬਾਅਦ ਵਿੱਚ ਬਣਿਆ, ਪਰ ਉਸ ਟਾਈਮ ਨਹੀਂ ਸੀ। ਜਦੋਂ ਉਹਨਾਂ ਦੇ ਪਾਰਥਿਕ ਸਰੀਰ ਦੇ ਉੱਪਰ ਚਾਦਰ ਪਾਈ ਗਈ ਤੇ ਉਹਦੇ ਵਿੱਚ ਮੁਸਲਮਾਨ ਕਹਿਣ ਅਸੀਂ ਦਫਨਾਣਾ, ਹਿੰਦੂ ਕਹਿਣ ਅਸੀਂ ਜਿਹੜਾ ਵਾ ਇਹਨਾਂ ਦਾ ਸੰਸਕਾਰ ਕਰਨਾ। ਪਰ ਜਦੋਂ ਚਾਦਰ ਚੁੱਕੀ ਤੇ ਉਹ ਪੁਸ਼ਪਾਂ ਦੇ ਵਿੱਚ ਦੋ ਹਿੱਸਿਆਂ ਦੇ ਵਿੱਚ ਪੁਸ਼ਪ ਜਿਹੜੇ ਸੀਗੇ ਅੰਦਰੋਂ ਨਿਕਲੇ ਸੀ। ਹਰ ਇੱਕ ਨੇ ਆਪਣੀ ਰੀਤੀ ਰਿਵਾਜ ਦੇ ਨਾਲ ਉਹ ਸਾਰਾ ਸਿਸਟਮ ਕੀਤਾ। ਪਰ ਸਾਡੀ ਇਹ ਗਲਤ ਰਾਜਨੀਤੀ ਔਰ ਸਰਕਾਰਾਂ ਦੀ ਦੂਸ਼ਣਪਨ ਦੇ ਨਾਲ ਉਸ ਇਸ਼ਟ ਦੇਵਤਾ ਦੇ ਦਰਸ਼ਨ ਕਰਨ ਜਾਣ ਦੀ ਤੋਂ ਰੋਕਿਆ ਜਾ ਰਿਹਾ ਹੈ। ਜੇ ਕ੍ਰਿਕਟ ਕ੍ਰਿਕਟ ਤਾਂ ਸਿਰਫ ਇੱਕ ਪੈਸਿਆਂ ਦੀ ਗੇਮਾਂ ਕਰਕੇ ਆ ਨਾ, ਜਿਹਦੇ ਵਿੱਚ ਅਗਰ ਦੋ ਖਿਡਾਰੀ ਖੇਡਦੇ ਨੇ, ਇੱਕ ਦੂਜੇ ਨਾਲੋਂ ਭੱਦਰ ਭਾਸ਼ਾ ਬੋਲਦੇ ਹਨ। ਔਰ ਜਿਹੜੀਆਂ ਆਪਾਂ ਦਰਸ਼ਨ ਕਰਨ ਜਾਣਾ ਹੈ, ਇਹ ਸਾਡੀ ਅੰਤਰ ਆਤਮਾ, ਸਾਡੀਆਂ ਭਾਵਨਾ ਸਾਡੇ ਆਪਣੇ ਇਸ਼ਟ ਦੇਵਤਾ ਦੇ ਨਾਲ ਜੁੜੀਆਂ। ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਰਦਾਸ ਦੇ ਵਿੱਚ ਬੇਨਤੀ ਕਰਦੇ ਹਾਂ ਵੀ ਸਾਨੂੰ ਉੱਥੋਂ ਦੇ ਦਰਸ਼ਨ ਦੀਦਾਰੇ, ਸੇਵਾ ਸੰਭਾਲ ਦਾ ਬਲ ਬਖਸ਼ੋ, ਉੱਥੋਂ ਦਾ ਜਾਣ ਦਾ ਜਿਹੜੀ ਆਗਿਆ ਦਿੱਤੀ ਜਾਏ। ਇਹ ਇੱਕ ਫਿਰਕੇ ਦੀ ਗੱਲ ਨਹੀਂ, ਇੱਕ ਸਮੁਦਾਇ ਦੀ ਗੱਲ ਨਹੀਂ, ਇਹ ਸਾਰੇ ਹੀ ਪੰਜਾਬੀਆਂ ਦਾ ਉਹਨਾਂ ਦੇ ਨਾਲ ਦਿਲੋਂ ਔਰ ਆਸਥਾ ਬੱਝੀ ਹੈ।
ਜ਼ਿਲ੍ਹਾ ਗੁਰਦਾਸਪੁਰ ਦੇ ਹੜ੍ਹ ਪੀੜਿਤ ਇਲਾਕਿਆਂ ਵਿੱਚ ਲਗਾਤਾਰ ਰਾਹਤ ਕਾਰਜ ਚੱਲ ਰਹੇ ਹਨ, ਜਿੱਥੇ ਪ੍ਰਸ਼ਾਸਨ ਦੀਆਂ ਟੀਮਾਂ ਸਿਹਤ ਸਹੂਲਤਾਂ, ਰਾਹਤ ਸਮੱਗਰੀ ਅਤੇ ਚਾਰਾ ਚੋਕਰ ਪ੍ਰਭਾਵਿਤ ਇਲਾਕਿਆਂ ਵਿੱਚ ਪਹੁੰਚਾ ਰਹੇ ਨੇ, ਉੱਥੇ ਸਮਾਜ ਸੇਵੀ ਜਥੇਬੰਦੀਆਂ ਵੀ ਵੱਡੇ ਪੱਧਰ ਤੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਵਿੱਚ ਲੱਗੀਆਂ ਹੋਈਆਂ ਹਨ। ਉੱਥੇ ਹੀ ਨੌਜਵਾਨ ਵੀ ਪਿੱਛੇ ਨਹੀਂ ਹਨ। ਵੱਡੀ ਗੱਲ ਇਹ ਹੈ ਕਿ ਨੌਜਵਾਨ ਪ੍ਰਚਾਰ ਤੋਂ ਦੂਰ ਹੋ ਕੇ ਦਿਲੋਂ ਸੇਵਾ ਕਾਰਜਾਂ ਵਿੱਚ ਲੱਗੇ ਹੋਏ ਹਨ। ਅਜਿਹੀ ਨੌਜਵਾਨਾਂ ਦੀ ਟੀਮ ਜੱਗੀ ਜਾਗੋਵਾਲ ਅਤੇ ਸੰਦੀਪ ਰੋੜੀ ਪਿੰਡਾਂ ਦੀ ਅਗਵਾਈ ਵਿੱਚ ਚੌਵੀ ਤਰੀਕ ਤੋਂ ਹੀ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਾ ਕੇ ਵੱਖ-ਵੱਖ ਜ਼ਰੂਰਤ ਦਾ ਸਮਾਨ ਪਹੁੰਚਾ ਰਹੀ ਹੈ।
ਮੇਰਾ ਵੀਰ ਜੀ ਸੰਦੀਪ ਪਿੰਡਾ ਰੋੜੀ ਤੋਂ, ਵੀਰ ਆਪਣਾ ਨਾਲ ਜੱਗੀ ਜਾਗੋਵਾਲ। ਪਹਿਲਾਂ ਆਪਾਂ ਸਮੱਗਰੀ ਲੈ ਕੇ ਗਏ ਸੀਗੇ ਡੇਰਾ ਬਾਬਾ ਨਾਨਕ ਦੇ ਨੇੜਲੇ ਪਿੰਡ ਠੇਠਰ ਕੇ ਵਗੈਰਾ ਲਾਗੇ ਚਾਰ ਪੰਜ ਪਿੰਡਾਂ ਦੇ ਵਿੱਚ। ਬਾਅਦ ਵਿੱਚ ਆਪਾਂ ਜਾਂਦੇ ਰਹੇ ਹਾਂ ਅਜਨਾਲਾ, ਅਜਨਾਲਾ ਸਾਡੇ ਲਾਗੇ ਲਾਗੇ ਕਾਫੀ ਪਿੰਡਾਂ ਵਿੱਚ ਜਾ ਕੇ ਆਪਾਂ ਰਾਸ਼ਨ ਦਾ ਪਹਿਲਾਂ ਸਮਾਨ ਦਿੱਤਾ, ਬ੍ਰੈਡ, ਦੁੱਧ ਵਗੈਰਾ ਜੋ ਲੋੜਵੰਦ ਪਰਿਵਾਰ ਸੀ ਉਹਨਾਂ ਨੂੰ ਦੇ ਕੇ ਆਏ ਆ। ਮੈਡੀਸਨ ਵਗੈਰਾ ਕਾਫੀ ਆਪਾਂ ਦੇ ਕੇ ਆਏ ਉੱਥੇ। ਅੱਜ ਆਪਾਂ ਜਾ ਰਹੇ ਹਾਂ ਜੀ ਉਸ ਤੋਂ ਬਾਅਦ ਹੁਣ ਜਿਹੜੇ ਉੱਥੇ ਲੋੜਵੰਦ ਪਰਿਵਾਰ ਹੈਗੇ, ਜਿਨ੍ਹਾਂ ਨੂੰ ਅੱਜ ਦੇ ਸਮੇਂ ਦੇ ਵਿੱਚ ਜਿਨ੍ਹਾਂ ਚੀਜ਼ਾਂ ਦੀ ਜ਼ਰੂਰਤ ਆ, ਜਿਵੇਂ ਕਿ ਕੰਬਲ, ਚਾਦਰਾਂ, ਸਿਆਲ ਦਾ ਸਮਾਨ ਜਿਹੜਾ ਜਿਨ੍ਹਾਂ ਦਾ ਲੋਕਾਂ ਦਾ ਖਰਾਬ ਹੋ ਗਿਆ ਪਰਿਵਾਰਾਂ ਦਾ, ਗਰੀਬ ਪਰਿਵਾਰਾਂ ਦੇ ਘਰਾਂ ਘਰਾਂ ਦੇ ਵਿੱਚ ਜਾ ਕੇ ਅੱਜ ਆਪਾਂ ਕੰਬਲਾਂ ਦੀ ਸੇਵਾ ਕਰ ਰਹੇ ਹਾਂ, ਜਿਹੜੀ ਕਿ ਸੇਵਾ ਕੁਝ ਆਪਣੇ ਵੀਰ ਐਨ ਆਰ ਆਈ ਵੀਰ ਜਿਹੜੇ ਉਹਨਾਂ ਦੇ ਸਹਿਯੋਗ ਦੇ ਨਾਲ, ਜਿਹੜੇ ਭਰਾ ਨਾਲ ਖੜੇ ਆ ਇਹਨਾਂ ਦੇ ਸਹਿਯੋਗ ਦੇ ਨਾਲ, ਵੀਰ ਆਪਣਾ ਅਮਨ ਚਲਾਂਗ ਤੋਂ ਜੱਗੀ ਜਾਗੋਵਾਲ, ਇਹਨਾਂ ਦੇ ਸਹਿਯੋਗ ਦੇ ਸਾਰੇ ਭਰਾਵਾਂ ਦੇ ਨਾਲ ਆਪਾਂ ਜਾ ਰਹੇ ਹਾਂ ਅੱਜ। ਤੇ ਉਹਨਾਂ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਜੋ ਐਨ ਆਰ ਆਈ ਵੀਰ ਸਾਨੂੰ ਸੇਵਾ ਭੇਜ ਰਹੇ ਆ। ਕਾਫੀ ਦਿਨਾਂ ਤੋਂ ਅਸੀਂ ਜਾ ਰਹੇ ਆ ਉੱਥੇ ਸੇਵਾ ਦਾ ਸਮਾਨ ਲੈ ਕੇ। ਅੱਜ ਜਿਹੜੇ ਚੀਜ਼ਾਂ ਦੀ ਲੋੜ ਸੀ ਆਪਾਂ ਉਹ ਚੀਜ਼ ਨੂੰ ਲੈ ਕੇ ਚੱਲੇ ਆ। ਇੱਕ ਸਾਧ ਸੰਗਤ ਜੀ, ਇੱਕ ਬੇਨਤੀ ਕਰਨਾ ਚਾਹੁੰਦੇ ਆ ਜੀ, ਜੋ ਅੱਜ ਦੇ ਸਮੇਂ ਦੇ ਵਿੱਚ ਧਾਰਮਿਕ ਮੁੱਦਾ ਬਣ ਰਿਹਾ ਆ ਜੀ ਧਰਮ ਨੂੰ ਲੈ ਕੇ, ਬੇਨਤੀ ਕਰਦੇ ਆ ਜੀ ਇਹੋ ਜਿਹਾ ਮੁੱਦਾ ਕੋਈ ਨਾ ਬਣਾਇਆ ਜਾਵੇ। ਅੱਜ ਸਾਨੂੰ ਲੋੜ ਆ ਸਾਰਿਆਂ ਨੂੰ ਇਕੱਠਿਆਂ ਹੋ ਕੇ ਹੱਲਾ ਮਾਰਨ ਦੀ, ਜੋ ਸਾਡੇ ਤੇ ਕਰੋਪੀ ਆਈ ਆ ਉਹਦੇ ਨਾਲ ਨਜਿੱਠਣ ਦੀ। ਬੇਨਤੀ ਕਰਦੇ ਆ ਵੀ ਸਾਰੇ ਸੱਜਣ ਜੋ ਵੀ ਵੀਰ ਆਪਣੇ ਸੇਵਾ ਕਰ ਰਹੇ ਆ, ਇੱਕ ਧਰਮ ਨੂੰ ਸਾਈਡ ਤੇ ਰੱਖ ਕੇ ਇੱਕ ਇਨਸਾਨੀਅਤ ਤੌਰ ਤੇ ਆਪਾਂ ਸੇਵਾ ਕਰੀਏ। ਤੇ ਅਰਦਾਸ ਬੇਨਤੀ ਕਰਦੇ ਆ ਕਿ ਪ੍ਰਮਾਤਮਾ ਉਹਨਾਂ ਵੀਰਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜਿਨ੍ਹਾਂ ਨੇ ਵੀਰਾਂ ਨੇ ਸਾਡਾ ਬਹੁਤ ਜ਼ਿਆਦਾ ਸਹਿਯੋਗ ਕੀਤਾ ਆ ਇਸ ਸੇਵਾ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕੈਵੀ ਗਿੱਲ, ਆਪਾਂ ਮੁਕੇਰੀਆਂ ਸ਼ਹਿਰ ਤੋਂ ਆਏ ਆ। ਜੋ ਹੜ੍ਹ ਤੇ ਮਤਲਬ ਕਿ ਮੁਤਾਬਿਕ ਜੋ ਚੱਲ ਰਿਹਾ ਹੈ, ਮਤਲਬ ਕਿ ਆਪਾਂ ਦੋ ਗੱਡੀਆਂ ਲੈ ਕੇ ਜਾ ਰਹੇ ਆ। ਪਹਿਲਾਂ ਵੀ ਆਪਾਂ ਸੇਵਾ ਕੀਤੀ ਹੋਈ, ਨਿਭਾਈ ਆ। ਜੋ ਰਾਸ਼ਨ ਕਿਸੇ ਨੂੰ ਮਤਲਬ ਚਾਹੀਦਾ ਆ, ਉਹ ਮ- ਸਾਰਾ ਉਹਨਾਂ ਦੇ ਘਰ ਪਹੁੰਚਾਇਆ ਆ। ਹੁਣ ਸਾਡੇ ਐਨ ਆਰ ਆਈ ਵੀਰਾਂ ਨੇ ਸਾਨੂੰ ਮਤਲਬ ਕਿ ਮਦਦ ਕੀਤੀ ਹੈ ਤੇ ਆਪਾਂ ਚਲੋ ਮਤਲਬ ਕੰਬਲ ਵਗੈਰਾ ਲੈ ਕੇ ਜਾ ਰਹੇ ਆ, ਚਾਦਰਾਂ ਵਗੈਰਾ ਲੈ ਕੇ ਜਾ ਰਹੇ ਆ। ਜਿਨ੍ਹਾਂ ਨੂੰ ਲੋੜ ਮਸ- ਹੈ ਤੇ ਉਹਨਾਂ ਨੂੰ ਆਪਾਂ ਚਾਦਰਾਂ ਚੂਦਰਾਂ ਦਵਾਂਗੇ ਉੱਥੇ। ਤੇ ਸਾਡੇ ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਜਿਹੜੇ ਸਾਡੇ ਮਦਦ ਕਰ ਰਹੇ ਨੇ। ਤੇ ਜੋ ਜਾਤ ਪਾਤ ਦਾ ਲੈ ਕੇ ਕੋਈ ਵੀ ਚੱਕਰ ਆ, ਕੋਈ ਆਪਣੇ ਦਿਮਾਗ 'ਚ ਇਦਾਂ ਦਾ ਕੋਈ ਖਿਆਲ ਨਾ ਰੱਖੋ। ਸਾਰੇ ਬੰਦੇ ਆਪਣੀ ਸੇਵਾ ਹੁਬ ਹੁਮਾਰ ਵਧੀਆ ਤਰੀਕੇ ਨਾਲ ਕਰ ਰਹੇ ਨੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਸੂਮ ਬੱਚੇ ਹਰਵੀਰ ਸਿੰਘ ਦੇ ਹੋਏ ਕਤਲ ਅਤੇ ਪੰਜਾਬ ਅੰਦਰ ਪ੍ਰਵਾਸੀਆਂ ਦੇ ਵੱਧ ਰਹੇ ਅਪਰਾਧ ਦੇ ਸਬੰਧ ਵਿੱਚ ਅੱਜ ਗੁਰਦੁਆਰਾ ਸਿੰਘ ਸਭਾ ਰੇਲਵੇ ਰੋਡ ਹੁਸ਼ਿਆਰਪੁਰ ਵਿਖੇ ਸਮੂਹ ਜਥੇਬੰਦੀਆਂ ਵੱਲੋਂ ਇੱਕ ਵਿਸ਼ੇਸ਼ ਕਾਨਫਰੰਸ ਕੀਤੀ ਗਈ। ਇਸ ਮੌਕੇ ਹਰਬੀਰ ਸਿੰਘ ਦੇ ਮਾਤਾ-ਪਿਤਾ ਮੁੱਖ ਤੌਰ ਤੇ ਪ੍ਰੈਸ ਕਾਨਫਰੰਸ ਵਿੱਚ ਪਹੁੰਚੇ ਤੇ ਉੱਥੇ ਪ੍ਰੈਸ ਕਾਨਫਰੰਸ ਦੇ ਵਿੱਚ ਅਲੱਗ-ਅਲੱਗ ਜਥੇਬੰਦੀਆਂ ਦੇ ਆਗੂਆਂ ਨੇ ਪੰਜਾਬ ਸਰਕਾਰ ਨੂੰ ਤਾੜਨਾ ਕਰਦੇ ਹੋਏ ਪ੍ਰਵਾਸੀਆਂ ਦੀ ਵੈਰੀਫਿਕੇਸ਼ਨ ਕਰਵਾਉਣ ਸੰਬੰਧੀ ਗੱਲ ਆਖੀ। ਉੱਥੇ ਉਹਨਾਂ ਵੱਲੋਂ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਕਿ ਹਰਬੀਰ ਸਿੰਘ ਦੇ ਕਾਤਲ ਦਾ ਫਾਸਟ ਟਰੈਕ ਕੋਰਟ ਦੇ ਵਿੱਚ ਕੇਸ ਚਲਾਇਆ ਜਾਵੇ ਅਤੇ ਉਸ ਨੂੰ ਫਾਂਸੀ ਦਿੱਤੀ ਦੀ ਸਜ਼ਾ ਦਿੱਤੀ ਜਾਵੇ।
ਧਾਰਮਿਕ, ਸਮਾਜਿਕ, ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਉਹ ਸਾਡੇ ਨਾਲ ਬੈਠੇ ਹੋਏ ਆ ਤੇ ਇਹ ਜਿਹੜਾ ਘਿਨਾਉਣਾ ਕਾਰਾ ਵਾਪਰਿਆ ਆ, ਇਹਦੇ ਸੰਬੰਧ ਦੇ ਵਿੱਚ ਹੁਣ ਸਾਰਾ ਪੰਜਾਬ ਉੱਠ ਖੜਿਆ ਆ ਪ੍ਰਵਾਸੀਆਂ ਦੇ ਖਿਲਾਫ। ਤੇ ਅਸੀਂ ਜਿਹੜੀ ਆ ਪੰਜਾਬ ਗੌਰਮੈਂਟ ਤੋਂ ਡਿਮਾਂਡ ਕਰਦੇ ਆ ਵੀ ਪੰਜਾਬ ਗੌਰਮੈਂਟ ਪ੍ਰਵਾਸੀਆਂ ਦੇ ਸੰਬੰਧ ਦੇ ਵਿੱਚ ਇੱਕ ਸਖਤ ਕਾਨੂੰਨ ਲੈ ਕੇ ਆਵੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਕੋਈ ਵੀ ਜਿਹੜਾ ਪ੍ਰਵਾਸੀ ਪੰਜਾਬ ਦੇ ਵਿੱਚ ਐਂਟਰ ਕਰਦਾ, ਉਹਦਾ ਜਿਹੜਾ ਕ੍ਰਿਮੀਨਲ ਰਿਕਾਰਡ ਆ ਉਹ ਚੈੱਕ ਹੋਣਾ ਚਾਹੀਦਾ। ਉਹਦਾ ਕ੍ਰਿਮੀਨਲ ਰਿਕਾਰਡ ਚੈੱਕ ਹੋਣ ਤੋਂ ਬਾਅਦ ਹੀ ਜਿਹੜੀ ਅਗਲੀ ਗੱਲ ਤੈਅ ਹੋਊਗੀ। ਉਹਨਾਂ ਦੀ ਪੰਜਾਬ ਦੇ ਵਿੱਚ ਜਿੱਦਾਂ ਬਾਕੀ ਸੂਬਿਆਂ 'ਚ, ਬਹੁਤਾਂਤ ਭਾਰਤ ਦੇ ਸੂਬਿਆਂ ਦੇ ਵਿੱਚ ਜਿਹੜਾ ਆ ਪ੍ਰਵਾਸੀਆਂ ਦੇ ਸੰਬੰਧ ਦੇ ਵਿੱਚ ਜਿਹੜੇ ਵੱਖ-ਵੱਖ ਕਾਨੂੰਨ ਬਣੇ ਹੋਏ ਆ, ਤੇ ਅਸੀਂ ਇਹ ਡਿਮਾਂਡ ਕਰਦੇ ਆ ਵੀ ਉਹਨਾਂ ਦੇ ਉੱਤੇ ਜਿਹੜੀਆਂ ਜ਼ਮੀਨਾਂ ਖਰੀਦਣ ਤੇ ਪਾਬੰਦੀ ਲੱਗਣੀ ਚਾਹੀਦੀ ਆ। ਕੋਈ ਪ੍ਰਵਾਸੀ ਐ ਨਾ ਹੋਵੇ ਵੀ ਆਵੇ ਤੇ ਕੁਛ ਮਹੀਨਿਆਂ ਦਿਨਾਂ ਦੇ ਵਿੱਚ ਉਹ ਇੱਥੇ ਜ਼ਮੀਨਾਂ ਖਰੀਦ ਲਵੇ ਜਾਂ ਇੱਦਾਂ, ਇਹ ਨਹੀਂ ਇੱਦਾਂ ਹੋਣਾ ਚਾਹੀਦਾ। ਨੌਕਰੀਆਂ ਦੇ ਵਿੱਚ ਪਰਸੈਂਟੇਜ ਤੈਅ ਹੋਣੀ ਚਾਹੀਦੀ ਆ। ਦੇਖੋ, ਅਸੀਂ ਦੇਖ ਰਹੇ ਹਾਂ ਵੀ ਕਿਤੇ ਤਾਂ ਕੋਈ ਫੈਕਟਰੀ ਆ, ਉਹਦੇ ਵਿੱਚ ਸੌ ਪਰਸੈਂਟ ਜਿਹੜਾ ਆ ਉਹ ਬਾਹਰਲਾ ਹੀ ਬੰਦਾ ਕੰਮ ਕਰ ਰਿਹਾ, ਉਹਦੇ ਵਿੱਚ ਪੰਜਾਬੀ ਨੂੰ ਕੋਈ ਥਾਂ ਨਹੀਂ ਮਿਲ ਰਹੀ। ਇਹ ਵੀ ਗੱਲ ਤੈਅ ਹੋਣੀ ਚਾਹੀਦੀ ਆ ਵੀ ਕਿੰਨੇ ਪਰਸੈਂਟ, ਜਿੱਦਾਂ ਘੱਟ ਤੋਂ ਘੱਟ ਪਝੱਤਰ ਪਰਸੈਂਟ ਜਿਹੜੀ ਪ੍ਰਾਈਵੇਟ ਜਿਹੜੀਆਂ ਫਰਮਾਂ ਆ ਇੱਥੇ ਚੱਲਦੇ, ਫੈਕਟਰੀਆਂ ਚੱਲਦੀਆਂ, ਉਹਦੇ ਵਿੱਚ ਜਿਹੜੀ ਆ ਉਹ ਇੱਥੇ ਦੇ ਲੋਕ, ਇੱਥੇ ਦੇ ਜਿਹੜੀ ਲੇਬਰ ਆ ਉਹ ਭਰਤੀ ਹੋਣੀ ਚਾਹੀਦੀ ਆ। ਜਿਹੜੀਆਂ ਰੇਹੜੀਆਂ ਆ ਉਹ ਲਾਇਸੈਂਸ ਸ਼ੁਦਾ ਹੋਣੀਆਂ ਚਾਹੀਦੀਆਂ। ਇਹ ਨਹੀਂ ਹੈਗਾ ਵੀ ਰਾਤ ਨੂੰ ਕੋਈ ਆਇਆ ਇੱਥੇ ਤੇ ਸਵੇਰ ਨੂੰ ਇੱਥੋਂ ਪੰਜ ਹਜ਼ਾਰ ਦੀ ਰੇਹੜੀ ਖਰੀਦੀ ਤੇ ਚਾਰ ਚੀਜ਼ਾਂ ਉੱਤੇ ਰੱਖੀਆਂ ਤਾਂ ਉਹ ਵੇਚਣ ਲੱਗ ਗਿਆ। ਫਿਰ ਨਜਾਇਜ਼ ਕਬਜ਼ੇ ਹਟਣੇ ਚਾਹੀਦੇ। ਜਿੰਨਾ ਤੁਸੀਂ ਦੇਖੋ ਹੁਸ਼ਿਆਰਪੁਰ ਤੋਂ ਟਾਂਡੇ ਨੂੰ ਚੱਲ ਜਾਓ, ਦੂਸਰੇ ਨੂੰ ਚੱਲ ਜਾਓ, ਜਿੰਨੀ ਆਲੇ ਦੁਆਲੇ ਰੋਡ ਤੇ ਜਗ੍ਹਾ ਉਹਨਾਂ ਉੱਤੇ ਵੱਖ-ਵੱਖ ਖੂੰਜਿਆਂ ਦੇ ਉੱਤੇ ਜਿਹੜੀ ਆ ਸਰਕਾਰੀ ਜਗ੍ਹਾ ਦੇ ਉੱਤੇ ਇਹਨਾਂ ਨੇ ਆਪੋ ਆਪਣੇ ਕਾਰੋਬਾਰ ਸ਼ੁਰੂ ਕੀਤੇ ਹੋਏ ਆ। ਇੱਦਾਂ ਹੀ ਕਈ ਪ੍ਰਾਈਵੇਟ ਜਗ੍ਹਾ ਦੇ ਉੱਤੇ ਵੀ ਕੀਤੇ ਹੋਏ ਆ। ਜਿਹੜੀ ਪ੍ਰਾਈਵੇਟ ਜਗ੍ਹਾ ਦੇ ਉੱਤੇ ਕੋਈ ਕਾਰੋਬਾਰ ਆ, ਉਹ ਬੰਦਾ ਉਹਨਾਂ ਦੇ ਨਾਲ ਜਿਹੜਾ ਆ ਕਿਰਾਏਨਾਮਾ ਕਰੇ। ਮਤਲਬ ਹਰ ਚੀਜ਼ ਲੀਗਲਾਈਜ਼ ਹੋਣੀ ਚਾਹੀਦੀ ਆ ਜਿਹੜੇ ਪ੍ਰਵਾਸੀਆਂ ਦੇ ਸੰਬੰਧ ਦੇ ਵਿੱਚ।
ਫਿਰ ਵੋਟਾਂ ਦਾ ਅਧਿਕਾਰ ਜਿਹੜਾ ਉਹ ਨਹੀਂ ਹੋਣਾ ਚਾਹੀਦਾ, ਕਿਉਂਕਿ ਅਸੀਂ ਪੰਜਾਬ ਦੇ ਵਸਿੰਦੇ ਆ, ਸਾਨੂੰ ਪਤਾ ਸਾਡੀਆਂ ਕਿੰਨੀਆਂ ਪ੍ਰੋਬਲਮਸ ਆ, ਉਹਦੇ ਹਿਸਾਬ ਨਾਲ ਸਰਕਾਰਾਂ ਜਿਹੜੀਆਂ ਚੁਣੀਆਂ ਜਾਂਦੀਆਂ। ਤੇ ਜਿਹੜਾ ਇੱਕ ਪ੍ਰਵਾਸੀ ਆਇਆ, ਉਹਨੂੰ ਕੀ ਪਤਾ ਇੱਥੇ ਦਾ, ਜਾਂ ਉਹ ਕੋਈ ਪੱਚੀ ਤੀਹ ਸਾਲ ਰਿਹਾ ਹੋਵੇ, ਉਹਨੂੰ ਪਤਾ ਹੋਵੇ ਇੱਥੇ ਇੱਥੇ ਦੇ ਮੁੱਦਿਆਂ ਦਾ, ਉਹ ਜਾਣੂ ਹੋਵੇ ਤਾਂ ਤਾਂ ਉਹ ਕੋਈ ਕਰੇ ਗੱਲ। ਪਰ ਇੱਥੇ ਆਂਦੇ ਹੀ ਤੁਸੀਂ ਕੁਛ ਅਦਾਰੇ ਇਦਾਂ ਦੇ ਚੱਲਦੇ ਜਿਹੜੇ ਚਾਰ ਹਜ਼ਾਰ ਰੁਪਇਆ ਲੈਂਦੇ ਆ, ਉਹ ਆਧਾਰ ਕਾਰਡ ਬਣ ਜਾਂਦੇ, ਜਿਹੜਾ ਮਰਜ਼ੀ ਜਾ ਕੇ ਬਣਾ ਲਵੇ। ਉਹਨਾਂ ਕੋਲ ਉੱਧਰ ਵੀ ਆ, ਇੱਧਰ ਵੀ ਆ। ਜਿਹੜੀ ਗੱਲ ਉਹ ਰਾਹੁਲ ਗਾਂਧੀ ਵੀ ਕਰਦਾ ਨਾ ਫਰਜ਼ੀਵਾੜੇ ਦੀ ਵੋਟਾਂ ਦੀ, ਤੋ ਇਹ ਪੰਜਾਬ ਦੇ ਵਿੱਚ ਵੀ ਬਹੁਤ ਵੱਡਾ ਫਰਜ਼ੀਵਾੜਾ ਚੱਲਣ ਡਿਆ। ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਇਹ ਬੰਦੇ ਆ, ਇਹਨਾਂ ਨੇ ਵੋਟਰ ਕਾਰਡ ਬਣਾਏ ਹੋਏ ਆ ਆਪਣੀਆਂ ਸਟੇਟਾਂ 'ਚ ਵੀ, ਪੰਜਾਬ ਦੀਆਂ 'ਚ ਵੀ। ਤੇ ਵੋਟਰ ਕਾਰਡ, ਆਧਾਰ ਕਾਰਡ, ਨੀਲੇ ਕਾਰਡ, ਇਹਨਾਂ ਚੀਜ਼ਾਂ ਤੇ ਪਾਬੰਦੀ ਲੱਗਣੀ ਚਾਹੀਦੀ ਆ। ਇਹ ਜਿਹੜੇ ਬੰਦੇ ਆਂਦੇ ਆ, ਚੱਲ ਜਾਂਦੇ, ਉਹਨਾਂ ਦੇ ਲੇਬਰ ਕਾਰਡ ਬਣਨੇ ਚਾਹੀਦੇ ਆ। ਦੇਖੋ, ਹੈਲਥ ਕਾਰਡ ਬਣਨੇ ਚਾਹੀਦੇ। ਹੈਲਥ ਦੇ ਸੰਬੰਧ 'ਚ ਕਿੰਨੀਆਂ, ਕਿਉਂਕਿ ਸਾਰੇ ਬੰਦੇ ਜਿਹੜੇ ਆ ਅਲੱਗ-ਅਲੱਗ ਤਰ੍ਹਾਂ ਦੇ ਨਸ਼ੇ ਕਰਦੇ ਆ, ਉਹਨਾਂ ਦੇ ਹੈਲਥ ਕਾਰਡ ਬਣਨੇ ਚਾਹੀਦੇ, ਕਿਉਂਕਿ ਪੰਜਾਬ ਇਹਨਾਂ ਸਾਰੀਆਂ ਗੱਲਾਂ ਤੋਂ ਪ੍ਰਭਾਵਿਤ ਆ। ਹੁਣ ਸਾਡੇ ਬੱਚਾ ਉਹਨਾਂ ਜੋ ਦਰਿੰਦਗੀ ਹੋਈ ਆ, ਉਹਦੇ ਖੂਨ ਨੇ ਪੰਜਾਬ ਦੇ ਵਿੱਚ ਇਨਕਲਾਬ ਲੈ ਕੇ ਆਊਗਾ। ਅਸੀਂ ਇਹ ਗੱਲ ਨਹੀਂ ਕਹਿੰਦੇ ਵੀ ਸਾਰੇ ਭਈਏ ਦੜਾ ਦਿਓ, ਅਸੀਂ ਕਹਿੰਦੇ ਕਾਨੂੰਨੀ ਹੋਵੇ। ਇਸ ਤੋਂ ਪਹਿਲਾਂ ਕਿ ਪੰਜਾਬ ਦੇ ਵਿੱਚ ਮਾਹੌਲ ਵਿਗੜੇ, ਖਰਾਬ ਹੋਵੇ, ਪੰਜਾਬ ਗੌਰਮੈਂਟ ਨੂੰ ਅੱਗੇ ਆਉਣਾ ਚਾਹੀਦਾ ਤੇ ਉਹਨਾਂ ਨੂੰ ਇਸ ਸੰਬੰਧ ਸਖਤ ਕਾਨੂੰਨ ਲੈ ਕੇ ਆਉਣਾ ਚਾਹੀਦਾ, ਤਾਂ ਕਿ ਇਹ ਬੱਚਾ ਆ ਸਾਡੇ ਕੋਲ ਮਾਂ ਪਿਓ ਬੈਠੇ ਆ, ਇਹ ਇਹਨਾਂ ਦਾ ਬੱਚਾ ਨਹੀਂ, ਉਹ ਪੰਜਾਬ ਦਾ ਬੱਚਾ ਆ। ਉਹ ਸਾਡਾ ਖੂਨ ਸੀ ਪੰਜਾਬ ਦਾ, ਤੇ ਉਹ ਪੰਜਾਬ ਦਾ ਖੂਨ ਜ਼ਰੂਰ ਰੰਗ ਲੈ ਕੇ ਆਊਗਾ। ਅਸੀਂ ਚਾਹੁੰਦੇ ਆ ਵੀ ਇੱਥੇ ਜਿਹੜੇ ਪ੍ਰਵਾਸੀ ਉਹਨਾਂ ਦੇ ਸੰਬੰਧ 'ਚ ਸਖਤ ਕਾਨੂੰਨ ਬਣੇ। ਉਸ ਸੰਬੰਧ ਦੇ ਵਿੱਚ ਵੀਹ ਤਰੀਕ ਦਿਨ ਸ਼ਨੀਵਾਰ ਗੁਰਦੁਆਰਾ ਸਿੰਘ ਸਭਾ ਇੱਥੇ ਅੰਤਮ ਅਰਦਾਸ ਕੀਤੀ ਜਾਊਗੀ। ਉਸ ਤੋਂ ਉਪਰੰਤ ਜਿਹੜੇ ਵੱਖ-ਵੱਖ ਆਗੂ ਆ ਸੰਬੋਧਨ ਕਰਨਗੇ ਤੇ ਇੱਕ ਵੱਡਾ ਜਿਹੜਾ ਆ ਉਹ ਇੱਥੋਂ ਮਾਰਚ ਅਸੀਂ ਕੱਢਾਂਗੇ। ਸਰਕਾਰ ਨੂੰ ਜਗਾਉਣਾ ਚਾਹੁੰਦੇ ਆ, ਉਹ ਜਾਗੇ ਤੇ ਉਹ ਪੰਜਾਬੀਆਂ ਦੇ ਹੱਕਾਂ ਦੀ ਰਾਖੀ ਕਰੇ। ਜਿਹੜਾ ਟਾਈਮਿੰਗ ਆ ਉਹ ਇਹ ਕੀਰਤਨ ਦਾ ਟਾਈਮ ਜਿਹੜਾ ਹੈਗਾ ਆ ਉਹ ਗਿਆਰਾਂ ਤੋਂ ਬਾਰਾਂ ਵਜੇ ਦਾ ਆ। ਉਸ ਤੋਂ ਬਾਅਦ ਬਾਰਾਂ ਵਜੇ ਤੋਂ ਬਾਅਦ ਜਿਹੜਾ ਆ ਉਹ ਬੁਲਾਰੇ ਜਿਹੜੇ ਬੋਲਣਗੇ, ਵੱਖ-ਵੱਖ ਆਗੂ ਜਿਹੜੇ ਪੂਰੇ ਪੰਜਾਬ ਚੋਂ ਆਏ ਹੋਣਗੇ, ਉਹ ਆਪਣੀ ਗੱਲ ਰੱਖਣਗੇ। ਉਸ ਤੋਂ ਬਾਅਦ ਅਸੀਂ ਦੋ ਵਜੇ ਦੇ ਲਗਭਗ ਇੱਥੋਂ ਇੱਕ ਵੱਡਾ ਕਾਫਲਾ ਜਿਹੜਾ ਆ ਉਹ ਕੱਢਾਂਗੇ। ਉਹ ਕੱਢਣ ਦਾ ਇਹੀ ਮੈਸੇਜ ਆ ਵੀ ਸਰਕਾਰ ਜਾਗੇ, ਉਹ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੀ ਰਾਖੀ ਕਰੇ।
ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਬੀਤੇ ਨੌਂ ਤਰੀਕ ਨੂੰ ਇੱਕ ਪੰਜ ਸਾਲਾ ਬੱਚਾ ਹਰਵੀਰ ਨੂੰ ਇੱਕ ਪ੍ਰਵਾਸੀ ਵੱਲੋਂ ਬੜੀ ਹੀ ਬੇਰਹਿਮੀ ਨਾਲ ਮਾਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਜੇਕਰ ਹੁਸ਼ਿਆਰਪੁਰ ਦੀ ਗੱਲ ਕੀਤੀ ਜਾਵੇ ਤਾਂ ਹੁਸ਼ਿਆਰਪੁਰ ਵਾਸੀਆਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ, ਜਿਸ ਵੱਲੋਂ ਪ੍ਰਵਾਸੀਆਂ ਨੂੰ ਇੱਥੋਂ ਕੱਢਣ ਨੂੰ ਲੈ ਕੇ ਪਿੰਡਾਂ ਵੱਲੋਂ ਤੇ ਮੁਹੱਲਿਆਂ ਵਿੱਚ ਮਤੇ ਪਾਏ ਜਾ ਰਹੇ ਹਨ ਤਾਂ ਜੋ ਇਹਨਾਂ ਨੂੰ ਇੱਥੋਂ ਕੱਢਿਆ ਜਾ ਸਕੇ। ਇਸ ਦੇ ਨਾਲ ਹੀ ਕਿਹਾ ਜਾ ਰਿਹਾ ਹੈ ਕਿ ਇੱਥੇ ਪੱਕੇ ਰਹਿ ਰਹੇ ਤੇ ਉਹਨਾਂ ਦੀ ਵੀ ਇੱਕ ਵੈਰੀਫਿਕੇਸ਼ਨ ਕਰਵਾਈ ਜਾਵੇ ਕਿ ਉਹਨਾਂ ਤੇ ਵੀ ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ। ਸੋ ਇਸ ਦੇ ਤਹਿਤ ਹੀ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਰੇਲਵੇ ਸਟੇਸ਼ਨ, ਜਿੱਥੇ ਕਿ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜੋ ਇੱਥੋਂ ਦੇ ਪ੍ਰਵਾਸੀ ਨੇ, ਜਿਨ੍ਹਾਂ ਦਾ ਨਾਂ ਇੱਥੇ ਕੋਈ ਵੀ ਨਹੀਂ ਹੈ।
ਵਿੱਚ ਜਾ ਵੀ ਰਹੇ ਆ ਜਿਹੜੇ ਜਿੱਦਾਂ ਕਿ ਜਿਨ੍ਹਾਂ ਨੇ ਆਧਾਰ ਕਾਰਡ ਉਧਰੋਂ ਬਣਾ ਕੇ ਫਿਰ ਐਫੀਡੇਵਿਟ ਲੈ ਕੇ ਇੱਧਰ ਨੂੰ ਆਉਂਗੇ। ਤੇ ਕਈ ਤਾਂ ਵੈਸੇ ਅਸੀਂ ਕਹਿੰਦੇ ਵੀ ਉਹ ਕਹਿੰਦੇ ਜੀ ਅਸੀਂ ਵੀ ਆਪਣੇ ਪ੍ਰੋਗਰਾਮ ਤੇ ਚੱਲੇ, ਘਰ ਕੋਈ ਕੰਮ ਕਾਰ ਵਾ। ਕਈ ਮਜ਼ਦੂਰ ਇਦਾਂ ਕਹਿੰਦੇ, ਪ੍ਰਵਾਸੀ ਕਹਿ ਰਹੇ ਆ, ਤੇ ਕਈ ਤਾਂ ਤਕਰੀਬਨ ਜਾ ਰਹੇ ਆ ਜੀ।
ਪੁਲਿਸ ਜ਼ਿਲ੍ਹਾ ਖੰਨਾ ਅਧੀਨ ਕੱਦੋ ਤੋਂ ਦੋਰਾਹਾ ਰੋਡ ਸਵੇਰੇ ਹੀ ਲੁਟੇਰੇ ਪੂਰੇ ਹੌਸਲੇ ਨਾਲ ਆਏ। ਜੋ ਵਿਅਕਤੀ ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ, ਇਸ ਦੇ ਸਿਰ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਤੇ ਇਸ ਨੂੰ ਲਹੂ ਲੁਹਾਨ ਕਰ ਦਿੱਤਾ ਤੇ ਇਸ ਦਾ ਮੋਬਾਈਲ ਮੋਬਾਈਲ ਖੋਹਣ ਵਿੱਚ ਲੱਗ ਗਏ। ਐਨੇ ਵਿੱਚ ਲੋਕਾਂ ਨੇ ਇਕੱਠੇ ਹੋ ਕੇ ਫੜਨ ਦਾ ਯਤਨ ਵੀ ਕੀਤਾ ਤੇ ਇੱਕ ਵਿਅਕਤੀ ਕਾਬੂ ਕਰ ਲਿਆ ਗਿਆ ਤੇ ਦੂਜਾ ਭੱਜਣ ਵਿੱਚ ਸਫਲ ਹੋ ਗਿਆ। ਅਜੇ ਇਹ ਗੱਲ ਦੀ ਵੀ ਜਾਂਚ ਦਾ ਵਿਸ਼ਾ ਚੱਲ ਰਿਹਾ ਹੈ ਕਿ ਕੁੱਲ ਵਿਅਕਤੀ ਕਿੰਨੇ ਸਨ। ਹੁਣ ਮੌਕੇ ਤੇ ਵੀ ਪੁਲਿਸ ਨੂੰ ਫੋਨ ਕੀਤਾ ਗਿਆ, ਜਦੋਂ ਰਿਪੋਰਟਰ ਮੌਕੇ ਤੇ ਲੰਘ ਰਿਹਾ ਸੀ, ਜਿਸ ਨੇ ਉਕਤ ਇਹ ਘਟਨਾ ਸਾਰੀ ਆਪਣੇ ਕੈਮਰੇ ਵਿੱਚ ਕੈਦ ਕਰ ਲਈ। ਬਠਿੰਡਾ ਦੇ ਪਿੰਡ ਰਾਇਕੇ ਕਲਾਂ ਵਿਖੇ ਪੁਲਿਸ ਪਾਰਟੀ ਤੇ ਨੌਜਵਾਨਾਂ ਵੱਲੋਂ ਹਮਲਾ, ਥਾਣਾ ਨੰਦਨਗੜ੍ਹ ਦੇ ਐਸਐਚਓ ਰਵਿੰਦਰ ਸਿੰਘ ਸਣੇ ਦੋ ਮੁਲਾਜ਼ਮ ਜ਼ਖਮੀ ਹੋ ਗਏ। ਪੁਲਿਸ ਨੇ ਸੈਲਫ ਡਿਫੈਂਸ ਵਿੱਚ ਕੀਤੇ ਹਵਾਈ ਫਾਇਰ ਤੇ ਜ਼ਖਮੀ ਐਸਐਚਓ ਰਵਿੰਦਰ ਸਿੰਘ ਨੂੰ ਬਠਿੰਡਾ ਦੇ ਨਿੱਜੀ ਹਸਪਤਾਲ ਵਿੱਚ ਇਲਾਜ ਦੇ ਲਈ ਭਰਤੀ ਕਰਵਾ ਦਿੱਤਾ ਗਿਆ। ਬਠਿੰਡਾ ਦੇ ਪਿੰਡ ਰਾਇਕੇ ਕਲਾਂ ਵਿੱਚ ਮੇਲੇ ਦੌਰਾਨ ਨੌਜਵਾਨਾਂ ਦੀ ਆਪਸੀ ਝੜਪ ਹੋ ਗਈ ਸੀ ਤੇ ਝਗੜੇ ਨੂੰ ਰੋਕਣ ਗਈ ਪੁਲਿਸ ਪਾਰਟੀ ਤੇ ਵੀ ਨੌਜਵਾਨਾਂ ਨੇ ਹਮਲਾ ਕਰ ਦਿੱਤਾ।
ਮੁੰਡੇ ਸੀਗੇ ਜੀ।
ਅੱਛਾ ਜੀ।
ਉਹ ਆਪਸ ਵਿੱਚ ਲੜੇ ਸੀਗੇ।
ਹਾਂ।
ਉਹ ਇਹਦੇ ਇੱਧਰ ਘਰੇ ਵੜ ਗਏ, ਘਰੇ ਵੜਨ ਸਾਰ ਉਹ ਪਰਲੇ ਪਾਸੇ ਟੱਪ ਗਏ, ਉਹ ਉਹ ਬਾਹਰ ਚੜ ਗਏ ਅੰਦਰੋਂ।
ਹਾਂ। ਕਹਿੰਦੇ ਕਾਪਾ ਕੂਪਾ ਹੀ ਵੱਜੇ ਗਏ ਨੇ, ਤੇ ਇਸਦਾ ਕੋਈ ਹਥਿਆਰ ਵੱਜੇ ਗਏ ਤੇ?
ਇੱਕ ਆਪਾਂ ਨੇ ਵੇਖਿਆ ਜੀ।
ਹਾਂ। ਤਾਂ ਫਿਰ ਇੱਥੇ ਫਾਇਰ ਫੂਰ ਵੀ ਕੀਤੇ ਗਏ ਪੁਲਿਸ ਵੱਲੋਂ?
ਮਾੜੇ ਮੋਟੇ ਹੋਏ ਆ ਜੀ।
ਫਾਇਰ ਵੀ ਹੋਏ?
ਹੋਏ ਆ।
ਅੱਛਾ, ਹੁਣ ਕਾਰਨ ਕੀ ਲੱਗਦਾ ਹੈ ਲੜਾਈ ਦਾ ਵੀ ਇੰਨੀ ਪਿੰਡ ਦੇ ਵਿੱਚ ਲੜਾਈ ਹੋਈ, ਕੀ ਕਾਰਨ ਕੀ ਰਿਹਾ? ਬਾਹਰ ਦੇ ਮੁੰਡਾ ਆਊਟਸਾਈਡ ਵੱਲੋਂ ਕੀਤਾ ਗਿਆ ਵੀ ਤੁਹਾਡਾ?
ਜਸ਼ਨਦੀਪ ਹੈ ਜੀ ਮੇਰਾ ਨਾਮ।
ਅੱਛਾ, ਕੀ ਪੂਰਾ ਮਾਮਲਾ ਕੀ ਹੋਇਆ ਵੀ?
ਬਈ ਜੀ, ਸਾਡਾ ਪਿੰਡ ਰਾਇਕੇ ਕਲਾਂ ਹੈ, ਇੱਥੇ ਸਾਡੇ ਪੁੜਗਾ ਚ ਮੇਲਾ ਹੁੰਦਾ ਜੀ।
ਜੀ।
ਅਸੀਂ ਤੇ ਉੱਥੇ ਮੇਲੇ 'ਚ ਕੋਈ ਲੜੇ ਲੁੜੇ ਸੀਗੇ ਜੀ।
ਹਾਂ।
ਅਸੀਂ ਬਾਹਰ 'ਚ ਬੈਠੇ ਸੀਗੇ ਜੀ, ਅਸੀਂ ਮੰਨ ਕੇ ਫਾਦਰ ਸਾਹਿਬ ਹੋਰੇ, ਚਾਚਾ ਜੀ ਹੋਰੇ, ਤੇ ਇਧਰੋਂ ਬੰਦੇ ਆਏ ਆ ਜੀ ਭੱਜ ਕੇ। ਸਾਨੂੰ ਤਾਂ ਕੋਈ ਜਾਣਦੇ ਨਹੀਂ ਸੀ ਜੀ ਕੌਣ ਆ ਕੌਣ ਨਹੀਂ। ਸਾਡਾ ਬੱਕਲੀ ਬਾਰੀ ਖੁੱਲੀ ਹੋਈ ਸੀਗੀ ਜੀ, ਉਹ ਸਾਡੇ ਘਰੇ ਵੜ ਗਏ ਜੀ ਆ ਕੇ।
ਹੂੰ।
ਪਿੱਛੇ ਉਹਨਾਂ ਦਾ ਹਜੂਮ ਸੀਗਾ ਘੱਟੋ ਘੱਟ ਸੌ ਬੰਦੇ ਦਾ ਜੀ।
ਹੂੰ।
ਉਹ ਸਾਡੇ ਪਿੰਡ ਦੇ ਸੀਗੇ ਬੰਦੇ ਜੀ ਜਿਹੜੇ ਉਹਨਾਂ ਦੇ ਮਗਰ ਸੀਗੇ।
ਹੂੰ।
ਉਹ ਬੰਦਿਆਂ ਨੇ ਵੜ ਕੇ ਅੰਦਰੋਂ ਬਾਰੀ ਲਾ ਲਈ ਜੀ ਸਾਡੀ। ਅਸੀਂ ਬਾਹਰ ਸੀਗੇ ਜੀ। ਉਹ ਬੰਦੇ ਸਾਨੂੰ ਸਾਡੇ ਪਿੰਡ ਦੇ ਕਹਿੰਦੇ ਤੁਸੀਂ ਬਾਹਰ ਕੱਢੋ। ਅਸੀਂ ਉਹਨਾਂ ਨੂੰ ਆਖਿਆ ਕਿ ਬਾਰੀ ਤੇ ਲੱਗੀ ਵੀ, ਅਸੀਂ ਕਿਵੇਂ ਕੱਢੀਏ?
ਉਹ ਕਹਿੰਦੇ ਅਸੀਂ ਮਾਰਨਾ ਜੀ। ਅਸੀਂ ਆਖਿਆ ਸਾਨੂੰ ਨਹੀਂ ਪਤਾ, ਅਸੀਂ ਪੁਲਿਸ ਨੂੰ ਕਾਲ ਕਰੀ ਜੀ। ਜਦੋਂ ਅਸੀਂ ਪੁਲਿਸ ਨੂੰ ਕਾਲ ਕਰੀ, ਪ੍ਰਸ਼ਾਸਨ ਆਇਆ ਜੀ। ਉਹਨਾਂ ਨੇ ਪ੍ਰਸ਼ਾਸਨ ਨਾਲ ਵੀ ਧੱਕਾ ਕਰਿਆ। ਤੁਸੀਂ ਪ੍ਰਸ਼ਾਸਨ ਨੂੰ ਪੁੱਛ ਲਓ ਜੀ ਕੀ ਨਾ ਮਾਰਕੁੱਟ ਪ੍ਰਸ਼ਾਸਨ ਨਾਲ ਕਰੀ ਹੈ ਜੀ ਉਹਨਾਂ ਨੇ।
ਹੂੰ ਹੂੰ
ਐਸਐਚਓ ਸਾਹਿਬ ਦੇ ਸੱਟ ਵੱਜੀ ਹੈ ਜੀ।
ਹੂੰ
ਉਸ ਤੋਂ ਬਾਅਦ ਹੀ ਬਸ ਲਾਠੀ ਚਾਰਜ ਹੋਇਆ ਜੀ। ਉਸ ਤੋਂ ਬਾਅਦ ਉਹਨਾਂ ਨੇ ਡਲੇ ਚਲਾਏ ਆ ਜੀ ਸਾਡੇ ਤੇ। ਆਹ ਡਲੇ ਪਏ ਆ ਜੀ।
ਅੱਛਾ, ਤੇ ਪੁਲਿਸ ਦੇ ਉੱਤੇ ਵੀ ਡਲੇ ਡੁਲੇ ਚੱਲੇ ਆ?
ਹਾਂਜੀ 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 ਚੱਲੇ ਆ ਜੀ। ਉਹਨਾਂ ਨੇ ਕੋਈ ਦੇਖਿਆ ਹੀ ਕੋਈ ਨਹੀਂ ਗਾ ਜੀ।
ਪੂਰੀ ਗੁੰਡਾਗਰਦੀ ਜਿਹੜੀ ਰਾਤ ਹੋਈ?
ਪੂਰੀ ਹਾਂਜੀ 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 ਹਾਂਜੀ।
ਤੇ ਮੇਲਾ ਚੱਲ ਰਿਹਾ ਸੀ ਪਿੰਡ ਤੇ, ਕੋਈ ਪੁਰਾਣੀ ਰੰਜਿਸ਼ ਲੱਗਦੀ ਹੈ ਕਿ?
ਮੇਲਾ ਚੱਲ ਰਿਹਾ ਸੀਗਾ। ਨਹੀਂ, ਆਪਾਂ ਨੂੰ ਨਹੀਂ ਪਤਾ ਜੀ, ਆਪਾਂ ਦੋਨੇ ਧਿਰਾਂ ਨੂੰ ਨਹੀਂ ਜਾਣਦੇ ਜੀ। ਅਸੀਂ ਤਾਂ ਆਪਦਾ ਖੇਤੀਬਾੜੀ ਕਰਨ ਵਾਲੇ ਬੰਦੇ ਆ ਜੀ। ਬਾਹਰ ਚ ਬੈਠੇ ਸੀਗੇ, ਅਸੀਂ ਤਾਂ ਮੇਲੇ 'ਚ ਵੀ ਨਹੀਂ ਗਏ ਸੀਗੇ ਜੀ।
ਅੱਛਾ,
ਮੱਥਾ ਟੇਕ ਕੇ ਆਪਦਾ ਆ ਗਏ, ਇੱਥੇ ਬੈਠੇ ਸੀਗੇ।
ਹੂੰ, ਠੀਕ।
ਗੇਮਾਂ ਸਾਡੇ ਜੀਵਨ ਪੱਧਰ ਨੂੰ ਉੱਚਾ ਚੁੱਕਦੀਆਂ। ਗੱਲ ਕਰਦੇ ਹਾਂ ਪਿੰਡ ਬਹਾਦਰਪੁਰ ਦੇ ਹਰਮਨ ਸਿੰਘ ਪੁੱਤਰ ਨਾਜਰ ਸਿੰਘ ਤੇ ਮਾਤਾ ਸਰੋਜ ਕੌਰ ਦੀ, ਜਿਸ ਨੇ ਕਿ ਸਰਕਾਰੀ ਖੇਡਾਂ ਵਿਸ਼ੂ ਗੇਮ ਵਿੱਚ ਰਾਜ ਪੱਧਰ ਤੇ ਖੇਡ ਕੇ ਸੋਨ ਤਗਮਾ ਜਿੱਤਿਆ। ਇਸ ਤੋਂ ਪਹਿਲਾਂ ਵੀ ਇਹ ਹੋਣਹਾਰ ਵਿਦਿਆਰਥੀ ਜ਼ਿਲ੍ਹਾ ਪੱਧਰ ਤੇ ਸੋਨ ਤਗਮਾ ਜਿੱਤ ਚੁੱਕਾ ਹੈ ਤੇ ਇਸ ਉਪਲਬਧੀ ਤੇ ਜਿੱਥੇ ਸਕੂਲ ਨੂੰ ਮਾਣ ਹੈ, ਉੱਥੇ ਹੀ ਪਿੰਡ ਬਹਾਦਰਪੁਰ ਲਈ ਵੀ ਫਖਰ ਵਾਲੀ ਗੱਲ ਹੈ। ਜ਼ਿਕਰਯੋਗ ਹੈ ਕਿ ਹਰਮਨ ਗਿਆਨ ਸਾਗਰ ਸਕੂਲ ਕਾਨਗੜ੍ਹ ਲਈ ਵੀ ਕਈ ਤਗਮੇ ਜਿੱਤ ਚੁੱਕਾ ਹੈ। ਪਿੰਡ ਦੇ ਸਰਪੰਚ ਤਰਸੇਮ ਸਿੰਘ ਲੱਖਾ ਨੇ ਜਿੱਥੇ ਪਰਿਵਾਰ ਨੂੰ ਵਧਾਈ ਦਿੱਤੀ, ਉੱਥੇ ਹੀ ਹਰਮਨ ਨੂੰ ਵੀ ਹੱਲਾਸ਼ੇਰੀ ਦਿੱਤੀ। ਉਹਨਾਂ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਵੀ ਵੱਧ ਤੋਂ ਵੱਧ ਖੇਡਾਂ ਨਾਲ ਜੁੜਨ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।